ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਦੇ ਸਰਵਪ੍ਰਥਮ ਪ੍ਰਚਾਰਕ ਜਿੱਥੇ ਬਾਬਾ ਸ਼੍ਰੀ ਚੰਦ ਜੀ ਸਨ, ਉੱਥੇ ਗੁਰੂ ਬੰਸੀ ਬਾਬਾ ਗੁਰਦਿੱਤਾ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੁਆਰਾ ਚਲਾਈ ਪ੍ਰਚਾਰ ਸ਼ੈਲੀ ਅੱਗੇ ਆਪਣਾ ਆਪ ਸਮਰਪਿਤ ਕਰ ਦਿੱਤਾ। ਸਾਧ ਸੰਗਤ ਜੀ, ਧਿਆਨਯੋਗ ਨੁਕਤਾ ਇਹ ਹੈ ਕਿ ਇਹ ਉਦਾਸੀ ਸਾਧੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਦਾ ਹੀ ਪ੍ਰਚਾਰ ਕਰਦੇ ਹਨ। ਛੇਵੇਂ ਗੁਰੂ ਜੀ ਤੋਂ ਬਾਅਦ ਆਉਣ ਵਾਲੇ ਸਾਰੇ ਗੁਰੂ ਸਾਹਿਬਾਨ ਵੀ ਉਦਾਸੀ ਸਾਧੂਆਂ ਉੱਪਰ ਨਜ਼ਰ ਕਰਮ ਕਰਦੇ ਰਹੇ। ਜਿਨ੍ਹਾਂ ਉਦਾਸੀ ਸਾਧੂਆਂ ਉੱਪਰ ਬਖਸ਼ਿਸ਼ ਕਰਕੇ ਗੁਰੂ ਸਾਹਿਬਾਨਾਂ ਨੇ ਡੇਰੇ ਬਣਵਾਏ, ਉਹ ਬਾਅਦ ਵਿੱਚ ਬਖਸ਼ਿਸ਼ ਦੇ ਨਾਮ ਨਾਲ ਹੀ ਪ੍ਰਸਿੱਧ ਹੋਏ। ਇਹਨਾਂ 6 ਉਦਾਸੀ ਡੇਰਿਆਂ ਦੇ ਮੁਖੀ ਗੁਰੂ ਸਾਹਿਬਾਨਾਂ ਤੋਂ ਹੀ ਵਰਸਾਏ ਹੋਏ ਹਨ। ਉਸ ਵੇਲੇ ਗੁਰੂ ਘਰ ਤੇ ਉਦਾਸੀ ਡੇਰਿਆਂ ਵਿੱਚ ਭੇਦ ਨਹੀਂ ਸੀ, ਸਗੋਂ ਇਹ ਡੇਰੇ ਗੁਰੂ ਘਰ ਨੂੰ ਹੀ ਸਮਰਪਿਤ ਸਨ। ਇਹ 6 ਡੇਰੇ ਇਸ ਪ੍ਰਕਾਰ ਸਨ: ਸੁਥੇ ਸ਼ਾਹੀ, ਜਿਹੜੇ ਗੁਰੂ ਹਰਰਾਏ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਸਨ। ਭਗਤ ਭਗਵਾਨੀਏ, ਸੰਗਤ ਸਾਹਿਬੀਏ, ਇਹਨਾਂ ਨੇ ਵੀ ਗੁਰੂ ਹਰਰਾਏ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਖਸ਼ਿਸ਼ ਲਈ ਸੀ। ਮੀਆਂ ਸ਼ਾਹੀਏ, ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਬਖਸ਼ਿਸ਼ ਲਈ ਸੀ। ਜੀਤ ਮੱਲੀਏ, ਇਹਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਬਖਸ਼ਿਸ਼ ਲਈ ਸੀ ਤੇ ਬਖਤ ਮੱਲੀਏ, ਇਹਨਾਂ ਨੇ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਬਖਸ਼ਿਸ਼ ਲਈ ਸੀ। ਸੋ ਸਾਧ ਸੰਗਤ ਜੀ, ਇੱਥੋਂ ਸਾਫ਼ ਹੈ ਕਿ ਉਦਾਸੀ ਮਤ ਆਪਣੇ ਆਰੰਭ ਤੋਂ ਹੀ ਗੁਰੂ ਘਰ ਨੂੰ ਸਮਰਪਿਤ ਰਿਹਾ ਹੈ।